ਉਦੀ ਬਾ ਨੇ ਜਦੋਂ ਉਹਦੇ ਜਾ ਕੇ ਮੂਹਤੇ ਹੱਥ ਫੇਰਿਆ ਮੈਨੂੰ ਦੱਸ ਰਹੀ ਸੀ ਤੇ ਉਦੋਂ ਉਹਦੀ ਅੱਖ ਦੇ ਵਿੱਚੋਂ ਸੰਜੂ ਜਿਹੜਾ ਆ ਉਹ ਬੜਾ ਡਾਕਟਰਾਂ ਨੇ ਕਿਹਾ ਕਿ ਪੋਰਟੋਸਾਇਨੇ ਦਾ ਬਦਲ ਕੇ ਬੰਦਾ ਅੰਦੂ ਫੀਲ ਕਾਇਆ ਉਹਦੀ ਮਾਂ ਨੇ ਕਿਹਾ ਕਿ ਤੂੰ ਹੀ ਮੇਰਾ ਚਾਨਣ ਹੈ ਤੂੰ ਦੇਖਣਾ ਕਿ ਮੈਨੂੰ ਚਾਨਣ ਚ ਰੱਖਣਾ ਕਿ ਨੇ ਰੱਖਣਾ ਤੇ ਉਹਦੀ ਅੱਖ ਦੇ ਵਿੱਚੋਂ ਜਿਹੜਾ ਹੱਥੋਂ ਆਇਆ ਉਹ ਬੜਾ ਪੌਜਟਿਵ ਸਾਈਨ ਹੈ। ਪਰ ਐਕਸ-ਰੇ ਹੋ ਰਹੀ। ਡਾਕਟਰ ਦਾ ਖਿਆਲ ਹੈ ਕਿ ਪ੍ਰਮਾਤਮਾ ਜਲਦੀ ਠੀਕ ਕਰੂਗਾ। ਫਰਾਜ ਵੀ ਠੀਕ ਉਹ ਨਾਲੇ ਪਾਸੇ ਜਿਹੜਾ ਮੁੜ ਗਿਆ ਕੰਮ। ਹੁਣ ਮੰਟ ਮੰਟ ਤਿੰਨਤਾ ਕਿੰਤਾ ਸਹਜ ਸਹਜ ਉਹਦੀ ਸਥਿਤੀ ਦੇ ਵਿੱਚ ਜਿਹੜਾ ਸੁਧਾਰ ਹੋ ਰਿਹਾ। ਉਹ ਦਾਪਨ ਨੂੰ ਸਭ ਨੂੰ ਜੇ ਸਥਿਤੀ ਚੋਂ ਵਾਪਸ ਆਇਆ ਜੇ ਸਥਿਤੀ ਚੋਂ ਉਹਦਾ ਮੋੜਾ ਪਿਆ ਉਹਦੀ ਮਾਂ ਨੇ ਜਦੋਂ ਉਹਦੇ ਜਾ ਕੇ ਮੂੰਹ ਤੇ ਹੱਥ ਫੇਰਿਆ ਮੈਨੂੰ ਦੱਸ ਰਹੀ ਸੀ ਉਹਦੇ ਉਹਦੀ ਅੱਖ ਦੇ ਵਿੱਚੋਂ ਅੰਜੂ ਜਿਹੜਾ ਆ ਉਹ ਬੜਾ ਡਾਕਟਰਾਂ ਨੇ ਕਿਹਾ ਕਿ ਪੌਟੋਸਾਇਨਿਆ ਦਾ ਬਦਲ ਕੇ ਬੰਦਾ ਹੰਦੂ ਫੀਲ ਕਾਵਿਆ ਉਦੀ ਮਾਣੇ ਕਿ ਤੂੰ ਹੀ ਮੇਰਾ ਚੰਨ ਹੈ ਤੂੰ ਦੇਖਣਾ ਕਿ ਮਿੰਦੂ ਚੰਨ ਚ ਰੱਖਣਾ ਕਿ ਨੇਰੇ ਚ ਰੱਖਣਾ ਤੇ ਉਦੀ ਅੱਖ ਦੇ ਵਿੱਚੋਂ ਜਿਹੜਾ ਹੱਥੋਂ ਆਇਆ ਉਹ ਬੜਾ ਪੋਜ਼ਿਟਿਵ ਸਾਈਨ ਹੈ ਪਰ ਐਕਸਰੇ ਹੋਰੀ ਤੇ ਮੇਰਾ ਖਿਆਲ ਹੈ ਕਿ ਪ੍ਰਮਾਤਮਾ ਜਲਦੀ ਠੀਕ ਕਰੂਗਾ ਪੰਜਾਬ ਆਪਾਂ ਕੁਝ ਦਿਨ ਪਹਿਲਾਂ ਮਹੀਨਾ ਪਹਿਲਾਂ ਜਸਵਿੰਦਰ ਭੱਲਾ ਜੀ ਬੜੇ ਵੱਡੇ ਆਰਟਿਸਟ ਸੀ ਸਾਡੇ ਪੰਜਾਬੀ ਕੰਸਰਟ ਦੇ ਉਹ ਸਾਡੇ ਕੋਲ ਚਲੇ ਗਏ। ਹੋੜੇ 2-4 ਦਿਨ ਪਹਿਲਾਂ ਚੰਗੀਤ ਹਉਜਾ ਜੀ ਜਿਹੜੇ ਸੰਗੀਤ ਸਮਾਰਟ ਸੀਗੇ ਪੰਜਾਬੀ ਉਹ ਸਾਡੇ ਕੋਲ ਚਲੇ ਗਏ। ਉਹਦਾ ਰਾਜ ਵੀ ਸਾਡੇ ਕੋਲ ਨਹੀਂ ਜਾਣਾ ਚਾਹੀਦਾ। ਸਾਨੂੰ ਸਭ ਨੂੰ ਅਰਦਾਸਾਂ ਕਰਨੀਆਂ ਚਾਹੀਦੀਆਂ ਕਿ ਪਰਮਾਤਮਾ ਰਾਜ ਵੀ ਸਦਾ ਬਹੁਤ ਤਸਰੀਲਾ ਬਹੁਤ ਹੀ ਫੈਮਿਲੀ ਸੰਗੀਤ ਜਿੱਦਾ ਸੰਗੀਤ ਆਪਾ ਆਪਣੇ ਪਰਵਾਦ ਚ ਬਹਿ ਕੇ ਆਪਣੇ ਬੱਚਿਆਂ ਚ ਆਪਣੀਆਂ ਧੀਆਂ ਚ ਆਪਣੇ ਮਾਂ ਨਾਲ ਲੱੱਪੀ ਵਾਈਫ ਦੇ ਨਾਲ ਸੁਣ ਸਕਦੇ ਇੰਦਾ ਦੇ ਸਿੰਗਰ ਦੀ ਲੰਬੀ ਉਮਰ ਹੋਣੀ ਚਾਹੀਦੀ ਆ ਕਿਹੇ ਵੀ ਹਾਲਤ ਦੇ ਵਿੱਚ ਬਸ ਉਹ ਸਾਡੇ ਕੋਲ ਨਹੀਂ ਜਾਣਾ ਚਾਹੀਦਾ ਔਰ ਪੱਕਾ ਪਰਮਾਤਮਾ ਕਿਰਪਾ ਕਰੂਗਾ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂਗਾ ਔਰ ਪੂਰਾ ਪੰਜਾਬ ਉਹਦੀ ਦੁਨੀਆ ਦੇ ਅੰਦਰ ਜਿਹੜੇ ਲੋਕ ਪੰਜਾਬ ਰਾਜਬੀਨ ਦਾ ਪਿਆਰ ਕਰਦੇ ਆ ਜਿਨ੍ਹਾਂ ਨੂੰ ਪਤਾ ਕਿ ਪੰਜਾਬ ਨੂੰ ਕਿੰਨਾ ਵੱਡਾ ਇੱਕ ਨੁਕਸਾਨ ਹੋਣਾ ਤੇ ਸਭ ਨੇ ਅਰਦਾਸਾਂ ਕੀਤੀਆਂ ਤੇ ਮੈਨੂੰ ਲੱਗਦਾ ਕਿ ਸਾਡੀਆਂ ਸਭ ਦੀਆਂ ਅਰਦਾਸਾਂ ਜਿਹੜੀਆਂ ਉਹ ਪਰਮਾਤਮਾ ਨੇ ਜਿਹੜੀਆਂ ਸੁਣ ਲਈਆਂ ਤੇ ਮੋੜਾ ਪੈਣਾ ਜਿਹੜਾ ਸ਼ੁਰੂ ਹੋ ਗਿਆ ਜਲਦੀ ਉਹ ਠੀਕ ਹੋ ਜਾਵੇ ਬਸ ਮੈਂ ਇਹ ਅਰਦਾਸ ਕਰਨਾ ਹੈ ਹੀ ਉਹਨਾਂ ਦੀ ਮਾਂ ਨੂੰ ਹੌਸਲਾ ਦਿੱਤਾ ਐਸੀ ਸਾਰੇ ਹੀ ਤੇਰੇ ਪਰਾ ਆ ਸਭ ਦੇ ਨੇ ਖੜੇ ਆ ਸਭ ਤੇਰੇ ਪੁੱਤ ਨੇ ਪਰ ਐਲਬੀ ਤੇ ਐਲਬੀ ਰੀਆ ਤੇ ਉਹਨਾਂ ਕਹਾਂਗੇ ਤੁਸੀਂ ਪਾਠ ਕਰੋ ਪਦਮਾਤਮਾ ਉਹਨਾਂ ਨੂੰ ਜਲਦੀ ਠੀਕ ਕਰ ਦੂਗਾ ਉਹ ਠੀਕ ਹੋਣਗੇ ਪੱਕਾ ਹੋਣਗੇ ਜਿੱਦਾਂ ਦਾ ਹੁਣ ਪਦਮਾਤਮਾ ਨੇ ਅੱਜ ਸਵੇਰ ਤੋਂ ਮੋੜਾ ਪਾਇਆ ਸੈ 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 ਠੀਕ ਹੋ ਕੇ ਉਹ ਉੱਠ ਜਾਣਗੇ